ਕਾਲ ਜੀ ਮੇਰਾ ਨਾਮ ਸੁਲਤਾਨ ਹੈ ਫਸਟੂਡੀਓ ਰੋਡ ਦੀ ਪਹਿਲੀ ਪਰਫਾਰਮੈਂਸ ਦੇ ਚੱਲਾ ਵਾ ਮੈਨੂੰ ਮੇਰੇ ਤੇ ਪੂਰਾ ਯਕੀਨ ਹੈ ਮੈਂ ਵਧੀਆ ਪਰਫਾਰਮੈਂਸ ਦੇ ਕੇ ਜੱਜਾਂ ਨੂੰ ਮਚਾ ਕੇ ਆਵਾਂਗਾ ਅੱਜ ਦਾ ਜੇ ਕੀ ਦੇ ਲੈ ਲੈ ਕੇ ਹੀ ਦਾ ਇਸਕੇ ਵਿਚਾ ਦਰਦ ਕਰੀ ਜਾਣ ਲਈ ਹੋਟਲ ਦੇ ਬੇਲੇ ਚ ਚੋਰੀ ਖਵਾ ਕੇ ਇਹ ਮੱਜੀਆਂ ਥੁਰਾਣੀ ਕਿਧਰ ਜਾ ਰਹੀ ਹੈ ਇਹ ਚੜਦੀ ਜਵਾਨੀ ਕਿਧਰ ਜਾ ਰਹੀ ਹੈ ਇਹ ਹੁਸਨੋ دیਵਾਨੀ ਕਿਧਰ ਜਾ ਰਹੀ ఓ గీబణో ఓ గీబణో ఓ గీబణో దునియా ਆ ਚੱਕ ਕੀ ਬਾਤ ਹੈ ਵੈਰੀ ਗੁੱਡ ਆ ਗਿਆ ਯਾਰ ਤੂੰ ਤਾਂ ਹੈ ਮਜ਼ਾ ਆ ਗਿਆ ਜੀ ਇਹ ਪਰਫਾਰਮੈਂਸ ਦੇਖ ਕੇ ਹੁਣ ਜਜਿਸ ਦੱਸਣਗੇ ਅੱਛਾ ਇਹ ਦੱਸ ਫਿਰ ਸਭ ਤੋਂ ਪਹਿਲਾਂ ਆਪਾਂ ਕਿਹਨਾਂ ਨੂੰ ਪੁੱਛੀਏ ਕਮਲ ਸਰ ਨੂੰ ਵਹਿ ਲੱਗ ਕਮਲ ਸਰ ਨੂੰ ਚਲੋ ਜੀ ਕਮਲ ਸਰ ਜੀ ਤੁਸੀਂ ਦੱਸੋ ਯਾਰ ਬਹੁਤ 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 એનਰਜੀ ਮੈਨੂੰ ਇਹਦੀ ਪ੍ਰੈਜੈਂਟੇਸ਼ਨ ਬੜੀ ਅੱਛੀ ਲੱਗੀ ਗਾਣੇ ਨੂੰ ਨਾ ਜਿੱਦਾਂ ਪ੍ਰੈਜੈਂਟ ਕੀਤਾ ਚੱਕੇ ਉਹ ਕਿਹੜੀ ਬੜਕ ਸੀ ਆਵਾਜ਼ ਦੇ ਵਿੱਚ ਹੈ ਨਾ ਸੂਰ ਵਾਲਾ ਮਸਲਾ ਤਾਂ ਜੇ ਚਲੋ ਢਿੱਲਾ ਥੋੜਾ ਜਿਹਾ ਉਹ ਹੌਲੀ ਹੌਲੀ ਪੈਕ ਕਰ ਲਾਂਗੇ ਆਪਾਂ ਹਾਂਜੀ ਕਰੋਂਗੇ ਨਾ ਹਾਂਜੀ ਗੋਡ ਬlesਸ ਯੂ ਥੈਂਕ ਯੂ ਥੈਂਕ ਯੂ ਸੋ ਮਚ ਕਮਲ ਬਾਜੀ ਤੇ ਸੱਜਣ ਬਾਜੀ ਤੁਸੀਂ ਦੱਸੋ ਜੀ ਹਾਂ ਹੁਣ ਸਾਹੇ ਲੈਵਲ ਤੇ ਆ ਗਏ ਹਾਂਜੀ ਹੁਣ ਆਪਾਂ ਲੈਵਲ ਤੇ ਆ ਗਏ ਹੁਣ ਗੱਲ ਬਰਾਬਰ ਦੀ ਹੈ ਬਿਲਕੁਲ ਕਿੱਦਾਂ ਸ਼ੁਰਲੀ ਵਧੀਆ ਸਰ ਆ ਆਵਾਜ਼ ਇਹਦੀ ਬਹੁਤ ਸੋਹਣੀ ਹੈ ਡਿਫਰੈਂਟ ਜੀ ਆਵਾਜ਼ ਹੈ ਗਾਇਕੀ ਦਾ ਅੰਦਾਜ਼ ਹੈ ਤਾਂ ਬਹੁਤ ਸੋਹਣਾ ਹੈ ਕੀ ਬਾਤ ਹੈ ਕੰਮ ਕਰਨ ਦੀ ਲੋੜ ਹੈ ਪੁੱਤਰ ਸੁਰ ਤੇ ਕੋਈ ਨਹੀਂ ਕਰ ਲਾਂਗੇ ਆਪਾਂ ਹਾਂ ਹੈਨਾ ਮਿਹਨਤ ਕਰ ਲਾਂਗੇ ਤੇ ਜਿਉਂਦਾ ਰਹੇ ਖੁਸ਼ ਰਹੇ ਬਸ ਵੀਰ ਸਿੰਘ ਜੀ ਗਾਇਕੀ ਦਾ ਚਲੋ ਇੱਕ ਪਾਸੇ ਗਾਇਕੀ ਵਾਸਤੇ ਤਾਂ ਭਾਜੀ ਨੇ ਦੱਸਤਾ ਆਲਰੇਡੀ ਤੁਹਾਨੂੰ ਕਾफी ਕੁਝ ਹੈਨਾ ਹਾਂ ਪਰੋਦਾ ਤੁਸੀਂ ਬੜੇ ਪਿਆਰੇ ਇਨਸਾਨ ਹੋ థాంਕ ਯੂ ਗੋਡ ਬlesਸ ਯੂ ਥੈਂਕ ਯੂ ਦਫਤਾਰ ਬਾਜੀ bro ਤੂੰ ਗਾਈ ਜਾ ਯੂ ਆ ਵਰy ਗੁੱਡ ਐਟ ਵਾਟ ਯੂ ਆ ਡੂਇੰਗ অর ਪਲਸ ਤੇਰੇ ਅੰਦਰ ਜਿਹੜੀ ਐਨਰਜੀ ਤੂੰ ਜਿਹੜਾ ਪੋਜ਼ਿਟਿਵ ਪੋਜ਼ਿਟਿਵ ਮੈਸੇਜ ਹੈ ਨਾ ਵਿੱਚ ਹੀ ਕੀਪਸ ਮੇਕਿੰਗ ਐਵਰੀਬਾਡੀ ਸਮਾਈਲ ਹੈ ਨਾ ਸਾਰਿਆਂ ਨੂੰ ਖੁਸ਼ੀਆਂ ਵਰਨਾ ਦੈਟਸ ਯੇ ਤੇਰੀ ਅਚੀਵਮੈਂਟ ਹੈ ਸੋ ਥੈਂਕ ਯੂ ਸੋ ਮਚ ਭਾਜੀ ਨੰਦ ਥੈਂਕ ਯੂ ਸਰ ਯਾਰ ਤੂੰ ਵੀ ਦੱਸ ਦੇ ਫਿਰ ਕਿਵੇਂ ਰਿਹਾ ਪੂਰਾ ਐਪੀਸੋਡ ਮੈਨਾ ਭਾਜੀ ਕਹਿ ਤਾ ਮਗਾ ਜਾਈ ਨਹੀਂ ਜੋ ਜੱਜ ਨੇ ਕਹਿ ਰਹਾ ਨਹੀਂ ਨਹੀਂ ਉਹ ਤਾਂ ਅਲੱਗ ਗੱਲ ਹੈ ਵੈਸੇ ਤੂੰ ਇੰਜੋਏ ਕੀਤਾ ਫੁਲੋਂ ਮੈਨਾ ਭਾਜੀ ਮਜਾ ਆਇਆ ਨਹੀਂ ਛੱਡੀ ਕਿਆ ਬਾਤ ਚਲ ਗੱਰੀ ਕਰੋ ਲਓ ਜੀ ਫਿਰ ਤਾੜੀਆਂ ਮਾਰ ਦਿਓ ਜੀ ਸੁਲਤਾਨ ਵਾਸਤੇ